Wrestling ਦੇ ਵਿੱਚ ਦੋ ਤਰੀਕੇ ਦੇ ਕਰੈਕਟਰ ਹੁੰਦੇ ਆ, ਇੱਕ ਫੇਸ ਹੁੰਦਾ, ਇੱਕ ਹੀਲ ਹੁੰਦਾ। ਫੇਸ ਯਾਨੀ ਕਿ ਚੰਗਾ ਕਿਰਦਾਰ, ਉਹਨੇ ਚੰਗੇ ਹੀ ਕਰਨਾ ਹੁੰਦਾ, ਉਹਨੇ ਚੀਟਿੰਗ ਨਹੀਂ ਕਰਨੀ ਹੁੰਦੀ ਮੈਚ ਦੇ ਵਿੱਚ, ਉਹਨੇ ਚੰਗਾ ਚੰਗਾ ਰਹਿਣਾ ਹੁੰਦਾ। ਤੇ ਹੀਲ ਯਾਨੀ ਕਿ ਵਿਲਨ ਦਾ ਕਿਰਦਾਰ, ਉਹਦਾ ਕੰਮ ਹੀ ਇਹ ਹੁੰਦਾ ਕਿ ਉਹ ਚੀਟਿੰਗ ਕਰੇ ਜਾਂ ਫਿਰ ਉਹ ਕੁੱਟੇ ਮਾਰੇ ਦੂਜਿਆਂ ਨਾਲ, ਚੱਲਦੇ ਮੈਚ ਵਿੱਚ ਕੁਝ ਵੀ ਕਰਦੇ, ਦੋ ਤਿੰਨ ਜਾਣੇ ਰਲ ਕੇ ਕੁੱਟ ਦੇਣ। ਕਿਉਂ? ਕਿਉਂਕਿ ਇਹ ਉਹਨਾਂ ਦਾ ਕਰੈਕਟਰ ਆ, ਇਹ ਉਹਨਾਂ ਦੀ ਸਟੋਰੀ ਆ। ਉਹ ਵੀ ਕਹਾਣੀ ਮੁਤਾਬਕ ਹੋ ਰਿਹਾ, ਪਰ ਉੱਥੇ ਜੋ ਤੁਹਾਡੇ ਸਾਹਮਣੇ ਜੋ ਦਿਸ ਰਿਹਾ ਉਹ ਅਸਲੀ ਦਿਸ ਰਿਹਾ। ਉੱਥੇ ਜੋ ਐਕਸ਼ਨ ਕਰ ਰਹੇ ਆ ਨਾ, ਉਹ ਅਸਲੀ ਕਰ ਰਹੇ ਆ, ਉਹਨਾਂ ਦੀ ਮਿਹਨਤ ਲੱਗੀ ਹੋਈ ਆ ਉਹਦੇ ਵਿੱਚ, ਹਾਲਾਂਕਿ ਉਹ ਸਕ੍ਰਿਪਟਡ ਆ। ਹੁਣ ਇੱਥੇ ਕੁਝ ਲੋਕ ਕਨਫਿਊਜ਼ ਨੇ ਕਿ ਇਹ ਤਾਂ ਫਿਰ ਫੇਕ ਹੋ ਗਿਆ, ਪਰ ਉਹ ਫੇਕ ਅਤੇ ਸਕ੍ਰਿਪਟਡ ਵਿਚਲਾ ਫਰਕ ਨਹੀਂ ਸਮਝ ਸਕਦੇ। ਫੇਕ ਜੋ ਹੁੰਦਾ ਉਹ ਮੂਵੀ ਦੇ ਵਿੱਚ ਹੁੰਦਾ, ਉਹ ਕਰੈਕਟਰਸ ਹੁੰਦੇ ਆ, ਉਹ ਅਸਲੀ ਦੇ ਵਿੱਚ ਉਦਾਂ ਦੇ ਉਹ ਨਹੀਂ ਹੁੰਦੇ। Roman Reigns ਇੱਕ ਕਰੈਕਟਰ ਆ, ਅੰਡਰਟੇਕਰ ਵੀ ਇੱਕ ਕਰੈਕਟਰ ਆ, ਇਹ ਸਾਰੇ ਕਰੈਕਟਰ ਨੇ, ਰੌਕ ਜੌਨਸਨ ਆ, ਬਰੋਕ ਲੈਸਨਰ ਹਨਾ, ਇਹ ਸਾਰੇ ਕਰੈਕਟਰ ਨੇ। ਅਸਲ ਜ਼ਿੰਦਗੀ ਦੇ ਵਿੱਚ ਇਹ ਬਿਲਕੁਲ ਆਮ ਇਨਸਾਨਾਂ ਵਰਗੇ ਆ, ਨਾਰਮਲ ਲੋਕ ਨੇ, ਹੱਸਦੇ ਖੇਡਦੇ ਲੋਕ ਨੇ। ਤੇ ਉੱਥੇ ਜੋ ਇਹਨਾਂ ਦੀ ਦੁਸ਼ਮਣੀ ਹੁੰਦੀ ਆ, ਉਹ ਸਾਰਾ ਕੁਝ ਇੱਕ ਸਟੋਰੀ ਹੁੰਦੀ ਆ, ਸਟੋਰੀ ਲਿਖੀ ਜਾਂਦੀ ਆ, ਸਟੋਰੀ ਦੇ ਹਿਸਾਬ ਨਾਲ ਸਾਰਾ ਉਹ ਪਿਛਲੇ 2-3 ਮਹੀਨਿਆਂ ਤੋਂ ਜੋ ਚੱਲਦਾ ਉਹ ਇੱਕ ਐਕਟ ਹੁੰਦਾ ਕਿ ਕਿਹਦੀ ਕਿਹਦੇ ਨਾਲ ਦੁਸ਼ਮਣੀ ਆ, ਦੁਸ਼ਮਣੀ ਕ੍ਰੀਏਟ ਕੀਤੀ ਜਾਂਦੀ ਆ। ਪਰ ਜੋ ਤੁਹਾਡੇ ਮੂਹਰੇ ਫਾਈਟ ਹੁੰਦੀ ਆ, ਉਸ ਦੁਸ਼ਮਣੀ ਦਾ ਜੋ ਆਊਟਪੁੱਟ ਨਿਕਲਦਾ ਰਿੰਗ ਦੇ ਵਿੱਚ ਜੋ ਹੋ ਰਿਹਾ, ਰਾਈਟ, ਉਹ ਮਿਹਨਤ, ਉਹ ਅਸਲੀ ਮਿਹਨਤ ਕਰਦੇ ਆ। ਬਰੋਕ ਲੈਸਨਰ ਅਗਰ ਕਿਸੇ ਨੂੰ ਚੱਕ ਕੇ ਮਾਰਦਾ ਥੱਲੇ, ਉਹਨੇ ਅਸਲੀ ਦੇ ਵਿੱਚ ਮਾਰਿਆ। ਤੁਸੀਂ ਕਦੇ ਅੰਡਰਟੇਕਰ ਦੇ ਮੈਚ ਕੱਢ ਕੇ ਦੇਖਿਓ ਰੈਸਲਮੀਨੀਆ ਵਾਲੇ, ਸ਼ੌਨ ਮਾਈਕਲ ਨਾਲ, ਟ੍ਰਿਪਲ ਐਚ ਨਾਲ, ਉਹ ਮੈਚ ਉਹਨਾਂ ਦੇ ਕਈ ਵਾਰ ਪੌਣਾ ਪੌਣਾ ਘੰਟਾ ਜਾਂ ਫਿਰ ਸਵਾ ਸਵਾ ਘੰਟਾ ਵੀ ਮੈਂ ਮੈਚ ਚੱਲਦੇ ਦੇਖੇ ਆ। ਉਹ ਪੂਰੇ ਤਰੀਕੇ ਨਾਲ ਥੱਕ ਜਾਂਦੇ ਆ ਤੇ ਉਹ ਅਸਲੀ ਵਿੱਚ ਥੱਕੇ ਆ। ਲਓ ਵੀ, ਜੇ ਤੁਸੀਂ ਕਦੇ ਵੀ WWE ਦੇਖਦੇ ਰਹੇ ਹੋ ਨਾ, ਤਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਰੈਸਲਿੰਗ ਅੱਜ ਕੱਲ੍ਹ ਫਿਰ ਤੋਂ ਇੱਕ ਵਾਰ ਪੀਕ ਤੇ ਚੱਲ ਰਹੀ ਆ। ਰੈਸਲਮੇਨੀਆ 40 ਆਉਣ ਵਾਲਾ ਤੇ ਪਿਛਲੇ 10-15 ਸਾਲਾਂ ਦਾ ਸਭ ਤੋਂ ਮਤਲਬ ਪੀਕ ਰੈਸਲਿੰਗ ਹੁਣ ਚੱਲ ਰਿਹਾ, ਸਭ ਤੋਂ ਵੱਧ ਐਂਟਰਟੇਨਮੈਂਟ। ਹੁਣ ਤੁਹਾਡੇ ਜੋ ਕਈ ਲੋਕ ਇੱਥੇ ਕਹਿਣਗੇ ਕਿ ਯਾਰ ਇਹ ਤਾਂ ਫੇਕ ਹੁੰਦੀ ਆ, ਤੂੰ ਹਜੇ ਵੀ ਦੇਖ ਰਿਹਾ, ਇਹ ਸਭ ਕੁਝ ਤਾਂ ਵੈਸੇ ਹੀ ਹੁੰਦਾ, ਇਹ ਸਭ ਕੁਝ ਤਾਂ ਇੱਦਾਂ ਹੁੰਦਾ, ਇਹ ਤਾਂ ਆਪਾਂ ਨਿੱਕੇ ਹੁੰਦੇ ਦੇਖਦੇ ਹੁੰਦੇ ਸੀ, ਤਾਂ ਆਪਾਂ ਨੂੰ ਬੇਵਕੂਫ ਬਣਾਇਆ ਗਿਆ ਤੇ ਤੂੰ ਇਹਨਾਂ ਨੂੰ ਅਜੇ ਵੀ ਦੇਖ ਰਿਹਾ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਇਹੀ ਦੱਸਣ ਲੱਗਿਆ ਕਿ ਕੀ ਰੈਸਲਿੰਗ ਸੱਚਮੁੱਚ ਫੇਕ ਹੁੰਦੀ ਆ, ਕੀ ਆਪਾਂ ਜੋ ਹੁਣ ਤੱਕ ਦੇਖਦੇ ਆਏ ਆ, ਜੋ ਨਿੱਕੇ ਹੁੰਦੇ ਦੇਖਦੇ ਹੁੰਦੇ ਸੀ, ਉਹ ਸਾਰਾ ਕੁਝ ਨਕਲੀ ਸੀ? ਤੇ ਜੇ ਨਕਲੀ ਸੀ, ਜੇ ਸਾਰਾ ਕੁਝ ਇਹ ਫੇਕ ਆ, ਤਾਂ ਫਿਰ ਵੀ ਇਹਨੂੰ ਇੰਨਾ ਲੋਕ ਹੁਣ ਵੀ ਕਿਉਂ ਦਿੰਦੇ ਆ? ਹੁਣ ਦੇ ਲੋਕ ਤਾਂ ਜ਼ਿਆਦਾ ਸਮਾਰਟ ਨੇ, ਉਹ ਕਿਉਂ ਦੇਖ ਰਹੇ ਆ ਇਸ ਫੇਕ ਚੀਜ਼ ਨੂੰ? ਇਸ ਦੀ ਜਿਹੜੀ ਫੈਨ ਫੋਲੋਇੰਗ ਹੈ ਇਹ ਵੱਧਦੀ ਹੀ ਕਿਉਂ ਜਾ ਰਹੀ ਆ? ਅੱਜ ਕੱਲ੍ਹ ਦੇ ਟਾਈਮ ਵਿੱਚ ਇਹਦੀ ਮੰਗ ਹੋਰ ਵੀ ਜ਼ਿਆਦਾ ਵੱਧ ਰਹੀ ਹੈ ਤੇ ਹੁਣ ਇਹ ਨੈਟਫਲਿਕਸ ਤੇ ਵੀ ਆਇਆ ਕਰੇਗੀ। ਤੇ ਜੇ ਇਹ ਸਭ ਕੁਝ ਫੇਕ ਆ, ਫਿਰ ਲੋਕ ਇਹਨੂੰ ਦੇਖਦੇ ਹੀ ਕਿਉਂ ਆ?
ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦੇ ਜਵਾਬ ਦੇਵਾਂਗਾ ਵੀ ਅਸਲ ਦੇ ਵਿੱਚ WWE ਹੁੰਦੀ ਕੀ ਚੀਜ਼ ਆ। ਪਰ ਉਸ ਤੋਂ ਪਹਿਲਾਂ ਨਾ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਤੁਹਾਨੂੰ ਇਸ ਤਰੀਕੇ ਦੀਆਂ ਬਿਹਤਰੀਨ ਜਾਣਕਾਰੀ ਵਾਲੀਆਂ ਵੀਡੀਓਜ਼ ਅੱਗੇ ਵੀ ਮਿਲਦੀਆਂ ਰਹਿਣ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਇਸ ਚੀਜ਼ ਨੂੰ ਅੱਜ ਤੱਕ ਸਮਝ ਹੀ ਨਹੀਂ ਸਕੇ। ਆਪਾਂ ਪੜ੍ਹ ਲਿਖ ਕੇ ਵੀ ਅਨਪੜ੍ਹਾਂ ਵਾਲਾ ਕੰਮ ਕੀਤਾ, ਆਪਾਂ WWE ਨੂੰ ਕਦੇ ਸਮਝੇ ਹੀ ਨਹੀਂ ਕਿ ਇਹ ਚੀਜ਼ ਕੀ ਆ। ਆਪਾਂ ਇਸ ਨੂੰ ਇੱਕ ਸਪੋਰਟਸ ਸਮਝਦੇ ਹਾਂ ਕਿ ਇਹ ਇੱਕ ਸਪੋਰਟਸ ਆ, ਕਿ ਅੱਗੇ ਜੋ ਮੈਚ ਹੋ ਰਿਹਾ ਆਪਾਂ ਕਹਿੰਦੇ ਯਾਰ ਉਹ ਧੋਖਾ ਹੋ ਗਿਆ ਉਹਦੇ ਵਿੱਚ, ਇਹਨਾਂ ਨੇ ਰੋਕਿਆ ਕਿਉਂ ਨਹੀਂ, ਉਹ ਰੈਫਰੀ ਕੀ ਕਰ ਰਿਹਾ ਉੱਥੇ, ਉਹਨਾਂ ਨੇ ਰੋਕਿਆ ਕਿਉਂ ਨਹੀਂ, ਇਹ ਤਾਂ ਚੀਟਿੰਗ ਆ, ਇਹ ਤਾਂ ਸਰੇਆਮ ਫਲਾਨੇ ਨੇ ਇੰਨੇ ਵਾਰ ਜਿੱਤਿਆ, ਆ ਵੀ ਜਿੱਤ ਜਾਂਦਾ, ਇਹਨੇ ਘੱਟ ਜਿੱਤਿਆ, ਇਹਨੇ ਵੱਧ ਜਿੱਤਿਆ। ਅਸਲ ਦੇ ਵਿੱਚ ਉਹ ਸਪੋਰਟਸ ਨਹੀਂ ਆ, ਉਹ ਇੱਕ ਰੈਸਲਿੰਗ ਐਂਟਰਟੇਨਮੈਂਟ ਆ, ਇੱਕ ਜਿਉਂਦਾ ਜਾਗਦਾ ਸਿਨੇਮਾ। ਤੇ ਮੈਂ ਤੁਹਾਨੂੰ ਦੱਸ ਦਿਆਂ ਇਹ ਸਿਨੇਮਾ ਨਾਲੋਂ ਵੀ ਕਿਤੇ ਉੱਪਰ ਦੀ ਚੀਜ਼ ਆ, ਇਸ ਲਈ ਇਹਦੀ ਮੰਗ ਜ਼ਿਆਦਾ। ਤੁਸੀਂ ਮੂਵੀਆਂ ਦੇਖੀਆਂ ਹੋਣੀਆਂ, ਮੂਵੀ ਦੇਖਦੇ ਹੋ, ਮੂਵੀ ਦੇ ਵਿੱਚ ਜੋ ਹੁੰਦੇ ਆ ਉਹ ਕਰੈਕਟਰਸ ਹੁੰਦੇ ਆ, ਰਾਈਟ? ਤੇ ਮੂਵੀ ਦੇ ਵਿੱਚ ਕੁਝ ਵੀ ਅਸਲੀ ਨਹੀਂ ਹੁੰਦਾ। ਮੂਵੀ ਦੇ ਵਿੱਚ ਤਾਂ ਜੋ ਐਕਸ਼ਨ ਹੋਇਆ ਤੁਹਾਡੇ ਸਾਹਮਣੇ, ਉਹਦੇ ਵਿੱਚ ਕੁਝ ਵੀ ਅਸਲੀ ਨਹੀਂ ਹੁੰਦਾ। ਕਿੰਨੇ ਜ਼ਿਆਦਾ ਰੀਟੇਕ ਹੋਏ ਹੁੰਦੇ ਆ ਤੇ ਕਿੰਨਾ ਜ਼ਿਆਦਾ VFX use ਕੀਤਾ ਹੁੰਦਾ ਉਹਨਾਂ ਨੇ। ਤੁਸੀਂ ਹਾਲੀਵੁੱਡ ਦੀਆਂ ਫਿਲਮਾਂ ਦੇਖੀਆਂ ਨੇ, ਫਾਸਟ ਐਂਡ ਫਿਊਰੀਅਸ ਸਭ ਨੇ ਦੇਖੀ ਆ, ਉਹਦੇ ਵਿੱਚ ਕੁਝ ਵੀ ਅਸਲੀ ਨਹੀਂ ਹੁੰਦਾ। ਕਈ ਵਾਰ ਤਾਂ ਕਾਰਾਂ ਵੀ ਅਸਲੀ ਨਹੀਂ ਹੁੰਦੀਆਂ। ਉਹ ਜੋ ਐਕਸ਼ਨ ਹੋ ਰਿਹਾ, ਹਰ ਇੱਕ ਚੀਜ਼ ਉਹ ਗ੍ਰੀਨ ਸਕਰੀਨ ਲਾ ਕੇ ਉਹ ਇੱਕ ਹੀ ਜਗ੍ਹਾ ਤੇ ਖੜ੍ਹ ਕੇ ਸਾਰਾ ਕੁਝ ਕਰਦੇ ਆ। ਜੋ ਆਪਾਂ ਮਾਰਵਲ ਦੀਆਂ ਸੁਪਰ ਹੀਰੋ ਫਿਲਮਾਂ ਦੇਖਦੇ ਆ, ਉਹ ਵੀ ਸਾਰੀਆਂ ਗ੍ਰੀਨ ਸਕਰੀਨ ਦੇ ਮੂਹਰੇ ਬਣਾਈਆਂ ਹੁੰਦੀਆਂ ਤੇ ਉਹਦੇ ਵਿੱਚ ਉਹਨਾਂ ਦੀ ਵੱਧ ਤੋਂ ਵੱਧ ਕਾਸਟਿਊਮ ਅਸਲੀ ਹੁੰਦੀ ਹੈ, ਹੋਰ ਕੋਈ ਚੀਜ਼ ਅਸਲੀ ਨਹੀਂ ਹੁੰਦੀ। ਤੇ ਉਹ ਸਾਰਾ ਕੁਝ ਬਾਅਦ ਦੇ ਵਿੱਚ ਐਡ ਕੀਤਾ ਜਾਂਦਾ। ਪਰ ਫਿਰ ਵੀ ਆਪਾਂ ਫਿਲਮਾਂ ਦੇਖਦੇ ਆ ਨਾ, ਆਪਾਂ ਨੂੰ ਪਤਾ ਵੀ ਆ ਥੋਰ ਅਸਲੀ ਨਹੀਂ, ਆ ਕੈਪਟਨ ਅਮੈਰੀਕਾ ਅਸਲੀ ਨਹੀਂ, ਪਰ ਆਪਾਂ ਕਿਉਂ ਦੇਖਦੇ ਆ ਉਹਨਾਂ ਨੂੰ ਵਾਰ-ਵਾਰ? ਕਿਉਂਕਿ ਉਹਦੇ ਵਿੱਚ ਮਜ਼ਾ ਆਉਂਦਾ, ਉਹ ਐਂਟਰਟੇਨਮੈਂਟ। ਨਾਲੇ ਆਪਾਂ ਨੂੰ ਪਤਾ ਵੀ ਇਹ ਅਸਲੀ ਨਹੀਂ, ਆ ਗੋਡਜ਼ਿਲਾ, ਆ ਕਿੰਗ ਕੌਂਗ, ਇਹ ਅਸਲੀ ਨਹੀਂ, ਰਾਈਟ? ਪਰ ਆਪਾਂ ਦੇਖਦੇ ਹਾਂ। ਬਾਹੂਬਲੀ ਅਸਲੀ ਨਹੀਂ। ਕੀ ਰਣਬੀਰ ਕਪੂਰ ਉੱਦਾਂ ਦਾ ਹੈ ਜਿੱਦਾਂ ਦਾ ਉਹ ਐਨੀਮਲ ਦੇ ਵਿੱਚ ਆ? ਐਨੀਮਲ ਮੂਵੀ ਵਿੱਚ ਕੁਝ ਵੀ ਅਸਲੀ ਨਹੀਂ, ਪਰ ਆਪਾਂ ਕਿਉਂ ਦੇਖੀ ਉਹ ਮੂਵੀ? ਜੋ ਕੰਮ ਪਠਾਨ ਕਰ ਸਕਦਾ, ਪਠਾਨ ਮੂਵੀ ਦੇਖੀ, ਜੋ ਕੰਮ ਪਠਾਨ ਕਰ ਸਕਦਾ, ਕੀ ਉਹ ਸ਼ਾਹਰੁਖ ਖਾਨ ਕਰ ਸਕਦਾ? ਸ਼ਾਹਰੁਖ ਖਾਨ ਨਹੀਂ ਕਰ ਸਕਦਾ ਨਾ ਉਹ ਕੰਮ, ਬਟ ਉਹ ਪਠਾਨ ਕਰ ਰਿਹਾ ਮੂਵੀ ਦੇ ਵਿੱਚ ਤੇ ਆਪਾਂ ਨੂੰ ਇਹ ਵੀ ਪਤਾ ਵੀ ਉਹ ਕੁਝ ਵੀ ਅਸਲੀ ਨਹੀਂ, ਫਿਰ ਵੀ ਆਪਾਂ ਇੰਨੀ ਜ਼ਿਆਦਾ ਉਹ ਫਿਲਮ ਦੇਖੀ। ਸੋ ਇਹ ਆ ਸਿਨੇਮਾ, ਪਰ ਸਿਨੇਮਾ ਤੋਂ ਵੀ ਉੱਪਰ ਦੀ ਚੀਜ਼ ਆ ਰੈਸਲਿੰਗ ਐਂਟਰਟੇਨਮੈਂਟ। ਉਹਨਾਂ ਦੇ ਵਿੱਚ ਸਭ ਤੋਂ ਅੱਗੇ WWE, ਕਿਉਂਕਿ ਉੱਥੇ ਜੋ ਹੋ ਰਿਹਾ ਉਹ ਵੀ ਕਹਾਣੀ ਮੁਤਾਬਕ ਹੋ ਰਿਹਾ, ਪਰ ਉੱਥੇ ਜੋ ਤੁਹਾਡੇ ਸਾਹਮਣੇ ਜੋ ਦਿਸ ਰਿਹਾ ਉਹ ਅਸਲੀ ਦਿਸ ਰਿਹਾ। ਉੱਥੇ ਜੋ ਐਕਸ਼ਨ ਕਰ ਰਹੇ ਆ ਨਾ, ਉਹ ਅਸਲੀ ਕਰ ਰਹੇ ਆ, ਉਹਨਾਂ ਦੀ ਮਿਹਨਤ ਲੱਗੀ ਹੋਈ ਆ ਉਹਦੇ ਵਿੱਚ, ਹਾਲਾਂਕਿ ਉਹ ਸਕ੍ਰਿਪਟਡ ਆ। ਹੁਣ ਇੱਥੇ ਕੁਝ ਲੋਕ ਕਨਫਿਊਜ਼ ਨੇ ਕਿ ਇਹ ਤਾਂ ਫਿਰ ਫੇਕ ਹੋ ਗਿਆ, ਪਰ ਉਹ ਫੇਕ ਅਤੇ ਸਕ੍ਰਿਪਟਡ ਵਿਚਲਾ ਫਰਕ ਨਹੀਂ ਸਮਝ ਸਕਦੇ। ਫੇਕ ਜੋ ਹੁੰਦਾ ਉਹ ਮੂਵੀ ਦੇ ਵਿੱਚ ਹੁੰਦਾ। ਵਾਰਨਿੰਗ ਫਿਲਮ ਦੇ ਵਿੱਚ ਗਿੱਪੀ ਗਰੇਵਾਲ ਗੇਜੇ ਦਾ ਕਰੈਕਟਰ ਕਰਦਾ, ਰਾਈਟ? ਹੁਣ ਜਿਸ ਤਰ੍ਹਾਂ ਦਾ ਗੇਜਾ ਉਸ ਤਰ੍ਹਾਂ ਦਾ ਗਿੱਪੀ ਗਰੇਵਾਲ ਤਾਂ ਹੈ ਨਹੀਂ। ਫਿਲਮ ਦੇ ਵਿੱਚ ਜੋ ਕੰਮ ਗੇਜੇ ਨੇ ਕੀਤੇ ਉਹ ਗਿੱਪੀ ਗਰੇਵਾਲ ਥੋੜ੍ਹਾ ਕਰ ਸਕਦਾ, ਬਟ ਉਹ ਇੱਕ ਕਰੈਕਟਰ ਪਲੇ ਕਰ ਰਿਹਾ ਗੇਜੇ ਦਾ ਤੇ ਆਪਾਂ ਉੱਥੇ ਗੇਜੇ ਨੂੰ ਦੇਖ ਰਹੇ ਸੀ। WWE ਦੇ ਵਿੱਚ ਵੀ ਜੋ ਆਪਣੇ ਸਾਹਮਣੇ ਦਿਸ ਰਿਹਾ ਉੱਥੇ ਉਹ ਕਰੈਕਟਰਸ ਹੁੰਦੇ ਆ, ਉਹ ਅਸਲੀ ਦੇ ਵਿੱਚ ਉੱਦਾਂ ਦੇ ਉਹ ਨਹੀਂ ਹੁੰਦੇ। Roman Reigns ਇੱਕ ਕਰੈਕਟਰ ਆ, ਅੰਡਰਟੇਕਰ ਵੀ ਇੱਕ ਕਰੈਕਟਰ ਆ, ਇਹ ਸਾਰੇ ਕਰੈਕਟਰ ਨੇ। ਰੌਕ ਜੌਨਸਨ ਆ, ਬਰੋਕ ਲੈਸਨਰ ਹਨਾ, ਇਹ ਸਾਰੇ ਕਰੈਕਟਰ ਨੇ। ਅਸਲ ਜ਼ਿੰਦਗੀ ਦੇ ਵਿੱਚ ਇਹ ਬਿਲਕੁਲ ਆਮ ਇਨਸਾਨਾਂ ਵਰਗੇ ਆ, ਨੋਰਮਲ ਲੋਕ ਨੇ, ਹੱਸਦੇ ਖੇਡਦੇ ਲੋਕ ਨੇ, ਤੇ ਉੱਥੇ ਜੋ ਇਹਨਾਂ ਦੀ ਦੁਸ਼ਮਣੀ ਹੁੰਦੀ ਆ ਉਹ ਸਾਰਾ ਕੁਝ ਇੱਕ ਸਟੋਰੀ ਹੁੰਦੀ ਆ। ਤੇ ਅਮੈਰੀਕਨ ਲੋਕ ਇਹ ਚੀਜ਼ ਨੂੰ ਅੱਜ ਤੋਂ ਨਹੀਂ ਬਲਕਿ ਪਿਛਲੇ ਲਗਭਗ 40-50 ਸਾਲ ਤੋਂ ਸਮਝ ਰਹੇ ਆ ਕਿ ਇੱਥੇ ਜੋ ਹੋ ਰਿਹਾ ਉਹ ਇੱਕ ਸਟੋਰੀ ਆ, ਤੇ ਲੋਕ ਸਟੋਰੀ ਦੇ ਦੀਵਾਨੇ ਆ। ਜਿਵੇਂ ਆਪਾਂ ਫਿਲਮ ਦੇ ਵਿੱਚ ਸਟੋਰੀ ਦੇਖਣ ਜਾਂਦੇ ਆ, ਰੈਸਲਿੰਗ ਦੇ ਵਿੱਚ ਵੀ ਲੋਕ ਸਟੋਰੀ ਦੇਖਣ ਜਾਂਦੇ ਆ। ਜਿਵੇਂ ਅੱਜ ਕੱਲ੍ਹ ਹੁਣ Roman Reigns ਦੀ ਸਟੋਰੀ ਚੱਲ ਰਹੀ ਆ, ਉਹਨਾਂ ਦਾ ਪੂਰਾ ਕਬੀਲਾ ਜਿਹਨੂੰ ਉਹ ਟਰਾਈਬ ਕਹਿੰਦੇ ਆ, ਤੇ Roman Reigns ਉਹਨਾਂ ਦਾ ਟਰਾਈਬਲ ਚੀਫ ਆ, ਯਾਨੀ ਕਿ ਉਹਨਾਂ ਦੇ ਕਬੀਲੇ ਦਾ ਪ੍ਰਧਾਨ। ਉਹਦਾ ਜਿਹੜਾ ਹੁਣ ਕਰੈਕਟਰ ਆ ਉਹ ਇੱਕ ਵਿਲਨ ਦਾ ਕਰੈਕਟਰ ਆ। ਰੈਸਲਿੰਗ ਦੇ ਵਿੱਚ ਦੋ ਤਰੀਕੇ ਦੇ ਕਰੈਕਟਰ ਹੁੰਦੇ ਆ, ਇੱਕ ਫੇਸ ਹੁੰਦਾ, ਇੱਕ ਹੀਲ ਹੁੰਦਾ। ਫੇਸ ਯਾਨੀ ਕਿ ਚੰਗਾ ਕਿਰਦਾਰ, ਉਹਨੇ ਚੰਗੇ ਹੀ ਕਰਨਾ ਹੁੰਦਾ, ਉਹਨੇ ਚੀਟਿੰਗ ਨਹੀਂ ਕਰਨੀ ਹੁੰਦੀ ਮੈਚ ਦੇ ਵਿੱਚ, ਉਹਨੇ ਚੰਗਾ ਚੰਗਾ ਰਹਿਣਾ ਹੁੰਦਾ। ਤੇ ਹੀਲ ਯਾਨੀ ਕਿ ਵਿਲਨ ਦਾ ਕਿਰਦਾਰ, ਉਹਦਾ ਕੰਮ ਹੀ ਇਹ ਹੁੰਦਾ ਕਿ ਉਹ ਚੀਟਿੰਗ ਕਰੇ ਜਾਂ ਫਿਰ ਉਹ ਕੁੱਟੇ ਮਾਰੇ ਦੂਜਿਆਂ ਨਾਲ, ਚੱਲਦੇ ਮੈਚ ਵਿੱਚ ਕੁਝ ਵੀ ਕਰਦੇ, ਦੋ ਤਿੰਨ ਜਾਣੇ ਰਲ ਕੇ ਕੁੱਟ ਦੇਣ। ਕਿਉਂ? ਕਿਉਂਕਿ ਇਹ ਉਹਨਾਂ ਦਾ ਕਰੈਕਟਰ ਆ, ਇਹ ਉਹਨਾਂ ਦੀ ਸਟੋਰੀ ਆ। Roman Reigns ਪਿਛਲੇ 2-3 ਸਾਲਾਂ ਤੋਂ ਜੋ ਕਰ ਰਿਹਾ ਉਹ ਵਿਲਨ ਦਾ ਰੋਲ ਪਲੇ ਕਰ ਰਿਹਾ, ਉਹਨੂੰ ਰੋਲ ਵਿਲਨ ਦਾ, ਤੇ ਉਹ ਸਭ ਤੋਂ ਗ੍ਰੇਟੈਸਟ ਵਿਲਨ ਆ ਹੁਣ ਤੱਕ ਦਾ। ਜਿਵੇਂ ਕਿ ਮਾਰਵਲ ਦੀ ਫਿਲਮਾਂ ਦੇ ਵਿੱਚ ਥੈਨੋਸ, ਉੱਦਾਂ ਹੀ ਇਸ ਵਕਤ Roman Reigns ਪਲੇ ਕਰ ਰਿਹਾ। ਸੋ ਲੋਕ ਇਹ ਸਟੋਰੀ ਦੇਖਣ ਆਉਂਦੇ ਆ, ਤੇ ਇਸ ਵਕਤ ਇਹ ਸਟੋਰੀ ਦੀ ਮਾਰਕੀਟਿੰਗ ਪਹਿਲਾਂ ਨਾਲੋਂ ਵੱਧ ਆ। ਜੇ ਤੁਸੀਂ ਇਹਨੂੰ ਅਸਲੀ ਸਮਝ ਕੇ ਦੇਖੋਗੇ ਤਾਂ ਫਿਰ ਉਹਦਾ ਕੋਈ ਫਾਇਦਾ ਨਹੀਂ। ਹਾਂ, ਸਟੋਰੀ ਲਿਖੀ ਜਾਂਦੀ ਹੈ, ਸਟੋਰੀ ਦੇ ਹਿਸਾਬ ਨਾਲ ਸਾਰਾ ਉਹ ਪਿਛਲੇ 2-3 ਮਹੀਨਿਆਂ ਤੋਂ ਜੋ ਚੱਲਦਾ ਉਹ ਇੱਕ ਐਕਟ ਹੁੰਦਾ ਕਿ ਕਿਹਦੀ ਕਿਹਦੇ ਨਾਲ ਦੁਸ਼ਮਣੀ ਆ, ਦੁਸ਼ਮਣੀ ਕ੍ਰੀਏਟ ਕੀਤੀ ਜਾਂਦੀ ਆ, ਪਰ ਜੋ ਤੁਹਾਡੇ ਮੂਹਰੇ ਫਾਈਟ ਹੁੰਦੀ ਆ ਉਸ ਦੁਸ਼ਮਣੀ ਦਾ ਜੋ ਆਊਟਪੁੱਟ ਨਿਕਲਦਾ ਰਿੰਗ ਦੇ ਵਿੱਚ ਜੋ ਹੋ ਰਿਹਾ, ਰਾਈਟ, ਉਹ ਮਿਹਨਤ, ਉਹ ਅਸਲੀ ਮਿਹਨਤ ਕਰਦੇ ਆ। ਬਰੋਕ ਲੈਸਨਰ ਅਗਰ ਕਿਸੇ ਨੂੰ ਚੱਕ ਕੇ ਮਾਰਦਾ ਥੱਲੇ, ਉਹਨੇ ਅਸਲੀ ਦੇ ਵਿੱਚ ਮਾਰਿਆ, ਹਾਲਾਂਕਿ ਉਹਦੇ ਵਿੱਚ ਉਹਨਾਂ ਨੇ ਪੂਰੀ ਸੇਫਟੀ ਰੱਖੀ ਹੁੰਦੀ ਆ।
ਇਸ ਗੱਲ ਦਾ ਪੂਰਾ ਧਿਆਨ ਰੱਖਿਆ ਜਾਂਦਾ ਕਿ ਕਿਸੇ ਦੇ ਚੋਟ ਨਾ ਲੱਗ ਜੇ, ਸਾਰਾ ਕੁਝ ਉਸ ਦਾਇਰੇ ਦੇ ਵਿੱਚ ਰਹਿ ਕੇ ਕੀਤਾ ਜਾਂਦਾ। ਪਰ ਉਹਨਾਂ ਦੀ ਮਿਹਨਤ ਅਸਲੀ, ਕਿਸੇ ਬੰਦੇ ਨੂੰ ਚੱਕ ਕੇ ਮਾਰਨਾ, 1.5 ਕੁਆਟਲ ਦਾ ਬੰਦਾ ਹੁੰਦਾ ਬਰੌਨ ਸਟ੍ਰੋਮਨ ਜਾਂ ਬਿਗ ਸ਼ੋ, ਉਹਦਾ ਭਾਰ 2 ਕੁਆਟਲ ਦੇ ਨੇੜੇ ਸੀ। ਜੌਨ ਸੀਨੇ ਨੇ ਉਹਨੂੰ ਆਪਣੇ ਮੋਢਿਆਂ ਤੇ ਚੱਕ ਲਿਆ ਸੀ, ਦੋ ਬੰਦਿਆਂ ਨੂੰ, ਉੱਪਰ ਇੱਕ ਹੋਰ ਬੰਦਾ ਵੀ ਸੀ। ਸੋ ਉਹ ਨਕਲੀ ਤਾਂ ਨਹੀਂ ਸੀ। ਦਾ ਗ੍ਰੇਟ ਖਲੀ ਆਪਣੇ ਹੱਥ ਨਾਲ ਹੀ ਕਿਸੇ ਨੂੰ ਚੱਕ ਕੇ ਚੋਕ ਸਲੈਮ ਮਾਰਦਾ, ਅੰਡਰਟੇਕਰ ਪੂਰੇ ਦੇ ਪੂਰੇ ਬਣੇ ਤਣੇ ਬੰਦੇ ਨੂੰ ਚੋਕ ਸਲੈਮ ਮਾਰਦਾ, ਰਾਈਟ? ਉਹ ਅਸਲੀ ਆ, ਉਹ ਸੱਚਮੁੱਚ ਉਹਨੇ ਉਸ ਤਰੀਕੇ ਨਾਲ ਚੱਕ ਕੇ ਉਹਨੂੰ ਰਿੰਗ ਵਿੱਚ ਉਵੇਂ ਸਿੱਟਿਆ, ਪਰ ਉਹ ਦੋਵਾਂ ਦੀ ਪ੍ਰੈਕਟਿਸ ਹੋਈ ਆ, ਡਿੱਗਣ ਵਾਲੇ ਨੇ ਵੀ ਪ੍ਰੈਕਟਿਸ ਕੀਤੀ ਆ। ਉਹਨਾਂ ਦੀ ਇਹ ਪ੍ਰੈਕਟਿਸ ਕਰਨੀ ਪੈਂਦੀ ਹੈ ਕਿ ਅਸੀਂ ਡਿੱਗਣਾ ਕਿਵੇਂ ਤਾਂ ਕਿ ਸਾਡੇ ਗੰਭੀਰ ਸੱਟ ਨਾ ਵੱਜੇ, ਬਟ ਅਸੀਂ ਖੇਡਦੇ ਰਹੀਏ। ਹੁਣ ਉਹ ਸਕ੍ਰਿਪਟ ਦੇ ਹਿਸਾਬ ਨਾਲ ਜੋ ਮੈਚ ਹੁੰਦਾ, ਉਹਦੇ ਵਿੱਚ ਉਹ ਜੋ ਮੂਵ ਲੱਗਦੇ ਆ ਉਹ ਅਸਲੀ ਆ, ਤੇ ਜਿਹੜੇ ਉਹ ਥੱਕਦੇ ਆ ਉਹ ਅਸਲੀ 'ਚ ਥੱਕ ਜਾਂਦੇ ਆ। ਕਈ ਵਾਰ ਨਾ ਮੈਚ ਲੰਮਾ ਚੱਲ ਜਾਂਦਾ ਕਿਉਂਕਿ ਸਕ੍ਰਿਪਟ ਦੀ ਮੰਗ ਹੁੰਦੀ ਆ। ਤੁਸੀਂ ਕਦੇ ਅੰਡਰਟੇਕਰ ਦੇ ਮੈਚ ਕੱਢ ਕੇ ਦੇਖਿਓ ਰੈਸਲਮੀਨੀਆ ਵਾਲੇ, ਸ਼ੌਨ ਮਾਈਕਲ ਨਾਲ, ਟ੍ਰਿਪਲ ਐਚ ਨਾਲ, ਉਹ ਮੈਚ ਉਹਨਾਂ ਦੇ ਕਈ ਵਾਰ ਪੌਣਾ ਪੌਣਾ ਘੰਟਾ ਜਾਂ ਫਿਰ ਸਵਾ ਸਵਾ ਘੰਟਾ ਵੀ ਮੈਂ ਮੈਚ ਚੱਲਦੇ ਦੇਖੇ ਆ। ਉਹ ਪੂਰੇ ਤਰੀਕੇ ਨਾਲ ਥੱਕ ਜਾਂਦੇ ਆ ਤੇ ਉਹ ਅਸਲੀ ਵਿੱਚ ਥੱਕੇ ਆ, ਕਿਉਂਕਿ ਇੰਨੇ ਹੁਣ ਸਕ੍ਰਿਪਟ ਦੇ ਵਿੱਚ ਤਾਂ ਲਿਖ ਦੂ ਬੰਦਾ ਕਿ ਤੁਸੀਂ ਇੰਨੇ ਟਾਈਮ ਤੱਕ ਖੇਡਣਾ, ਤੇ ਉਹਦਾ ਐਂਡ ਵੀ ਤੈਅ ਹੁੰਦਾ ਸਕ੍ਰਿਪਟ ਦੇ ਵਿੱਚ ਕਿ ਇਹਦਾ ਐਂਡ ਐਦਾਂ ਹੋਊਗਾ ਵੀ ਇੱਥੇ ਆਹ ਹੋਊ, ਫਿਰ ਇੱਥੇ ਆਹ ਇੰਟਰਫੇਅਰ ਹੋ ਜੂ ਜਾਂ ਕੋਈ ਆਹ ਆ ਜੂ, ਤੇ ਫਿਰ ਤੂੰ ਫਾਈਨਲ ਮੂਵ ਮਾਰਨਾ ਤੇ ਮੈਚ ਐਂਡ ਹੋ ਜੂ। ਬਟ ਉਸ ਐਂਡ ਤੱਕ ਖੁਦ ਨੂੰ ਲੈ ਕੇ ਜਾਣਾ, ਮੈਚ ਨੂੰ ਉਹਨੇ ਲੰਮੇ ਟਾਈਮ ਤੱਕ ਲੈ ਕੇ ਜਾਣਾ, ਇਹ ਉਹਨਾਂ ਦੀ ਮਿਹਨਤ ਹੁੰਦੀ ਆ। ਉਹ ਪਤਾ ਨਹੀਂ ਕੀ ਕੁਝ ਹੋ ਜਾਣਾ ਮੈਚ ਦੇ ਦੌਰਾਨ, ਆਪਾਂ ਨੂੰ ਤਾਂ ਕੁਝ ਨਹੀਂ ਪਤਾ ਹੁੰਦਾ ਕਿ ਮੈਚ ਦਾ ਰਿਜ਼ਲਟ ਕੀ ਨਿਕਲਣਾ। ਆਪਾਂ ਨੂੰ ਥੋੜ੍ਹਾ ਪਤਾ ਕਿ Roman Reigns ਜਿੱਤੂ ਕਿ ਕੋਡੀ ਰੋਡ ਜਿੱਤੂ। ਇਹੀ ਇਹਦੀ ਖੂਬਸੂਰਤੀ ਹੈ ਕਿ ਆਪਾਂ ਨੂੰ ਨਹੀਂ ਕੁਝ ਪਤਾ ਹੁੰਦਾ, ਆਪਾਂ ਉਹ ਦੇਖਣ ਜਾਂਦੇ ਹਾਂ ਕਿ ਉਹਦੇ 'ਚ ਯਾਰ ਹੋਊ ਕੀ। ਆਪਾਂ ਨੂੰ ਇਹ ਵੀ ਪਤਾ ਕਿ ਅਗਲਿਆਂ ਨੇ ਪਲਾਨ ਕੀਤਾ ਹੋਇਆ, ਪਰ ਆਪਾਂ ਨੂੰ ਨਹੀਂ ਨਾ ਪਤਾ। ਆਪਾਂ ਨੂੰ ਮੂਵੀ ਦੇਖਣ ਵੇਲੇ ਵੀ ਇਹ ਨਹੀਂ ਪਤਾ ਹੁੰਦਾ ਵੀ ਯਾਰ ਇਹਦੇ ਐਂਡ 'ਚ ਹੋਇਆ ਕੀ ਹੋਊ, ਕਿਵੇਂ ਐਂਡ ਹੋਊ ਇਸ ਮੂਵੀ ਦਾ। ਇਵੇਂ ਹੀ ਰੈਸਲਿੰਗ ਕਿ ਇਹਦਾ ਐਂਡ ਕਿਵੇਂ ਹੋਊਗਾ ਇਹ ਨਹੀਂ ਆਪਾਂ ਨੂੰ ਪਤਾ। ਆਪਾਂ ਉਹ ਐਂਡ ਦੇਖਣ ਜਾਣਾ, ਉਹ ਮੈਚ ਦੇਖਣ ਜਾਣਾ ਕਿ ਇਹ ਦੋਵੇਂ ਜੋ ਕਰੈਕਟਰ ਹੈ ਕਿਵੇਂ ਲੜਨਗੇ ਇਹਦੇ 'ਚ। ਪਰ ਉੱਥੋਂ ਤੱਕ ਲੈ ਕੇ ਜਾਣਾ ਯਾਰ, ਇਹ ਤਾਂ ਸੋਚੋ, ਉੱਥੋਂ ਜਿਵੇਂ ਲਿਖਣ ਵਾਲੇ ਨੇ ਲਿਖਤਾ ਉੱਥੋਂ ਤੱਕ ਲੈ ਕੇ ਜਾਣਾ ਬਿਨਾਂ ਕਿਸੇ ਰੀਟੇਕ ਤੇ। ਸਿਰਫ ਮੈਚ ਦੀ ਗੱਲ ਨਹੀਂ, ਮੈਚ ਵਿੱਚ ਤਾਂ ਲਿਜਾਣਾ ਬਹੁਤ ਮੁਸ਼ਕਲ ਵਾ। 1 ਘੰਟੇ ਤੱਕ ਰੈਸਲਿੰਗ ਕਰਦੇ ਰਹਿਣਾ, 1 ਘੰਟੇ ਤੱਕ ਇੱਕ ਦੂਜੇ 'ਤੇ ਮੂਵ 'ਤੇ ਮੂਵ ਦਿੰਦੇ ਰਹਿਣਾ, ਚੱਕ ਚੱਕ ਕੇ ਮਾਰਦੇ ਰਹਿਣਾ, ਠੀਕ ਆ। ਚਾਹੇ ਤੁਹਾਡੀ ਉਹਦੇ ਵਿੱਚ ਬਹੁਤ ਸਾਰੀ ਪ੍ਰੈਕਟਿਸ ਹੋਈ ਆ, ਪਰ ਯਾਰ ਜ਼ੋਰ ਲੱਗਦਾ, ਦਰਦ ਵੀ ਹੁੰਦਾ ਜਦੋਂ ਬੰਦਾ ਡਿੱਗਦਾ, ਰਾਈਟ? ਹੱਡੀ ਪਸਲੀ ਇੱਕ ਹੋ ਜਾਂਦੀ ਆ ਤੇ ਬਹੁਤ ਜ਼ਿਆਦਾ ਉਹ ਲੋਕ ਥੱਕ ਜਾਂਦੇ ਆ, ਤੇ ਉਹਦੇ ਵਿੱਚ ਕੋਈ ਰੀਟੇਕ ਵੀ ਕੋਈ ਨਹੀਂ।
ਉੱਤੋਂ ਜੋ ਉਹ ਸਿਰਫ ਰੈਸਲਿੰਗ ਨਹੀਂ, ਜੋ ਐਕਟ ਹੁੰਦਾ ਆਪਣੇ ਮੂਹਰੇ, ਜੋ ਗੱਲਾਂ ਬਾਤਾਂ ਉਹਨਾਂ ਦੀਆਂ, ਜਿਹਨੂੰ ਪ੍ਰੋਮੋ ਕੱਟ ਕਿਹਾ ਜਾਂਦਾ। ਅਸਲੀ ਐਕਟਿੰਗ ਤਾਂ ਇਹ ਆ ਜਿੱਥੇ ਕੋਈ ਰੀਟੇਕ ਵੀ ਨਹੀਂ ਗਾ। ਔਸਕਰ ਦੂਜੇ ਲੈ ਜਾਂਦੇ, ਔਸਕਰ ਮੂਵੀਆਂ ਵਾਲੇ ਲੈ ਜਾਂਦੇ ਆ, ਹੈ ਨਾ, ਅਵਾਰਡ ਮਿਲਦੇ ਆ। ਪਰ ਇੱਕ ਚੀਜ਼ ਕਦੇ ਗੌਰ ਕਰਿਓ ਕਿ ਰੈਸਲਿੰਗ ਵਾਲਿਆਂ ਨੂੰ ਕੋਈ ਅਵਾਰਡ ਨਹੀਂ ਮਿਲਦਾ ਉਹਨਾਂ ਦੀ ਐਕਟਿੰਗ ਲਈ, ਕਿ ਉਹ ਬੰਦਾ ਪੂਰੇ ਅੱਧੇ ਘੰਟੇ ਲਈ ਆਪਣੇ ਕਰੈਕਟਰ 'ਚ ਰਿਹਾ, ਉਹਨੇ ਕੋਈ ਰੀਟੇਕ ਨਹੀਂ ਲਿਆ। ਰੌਕ ਨੂੰ ਮੂਵੀਆਂ ਦੇ ਵਿੱਚ ਆਖਿਆ ਜਾਂਦਾ ਕਿ ਯਾਰ ਇਹ ਕਿਹੋ ਜਿਹੀ ਐਕਟਿੰਗ ਕਰਦਾ, ਇਹ ਸਾਰੀਆਂ ਇੱਕੋ ਜਿਹੀਆਂ, ਡਵੇਨ ਜੌਨਸਨ, ਉਹਦੀ ਸਾਰੀ ਐਕਟਿੰਗ ਇੱਕੋ ਜਿਹੀ ਹੁੰਦੀ ਹਰ ਇੱਕ ਫਿਲਮ 'ਚ। ਪਰ ਕਦੇ ਇਹ ਦੇਖੋ ਕਿ WWE ਦੇ ਵਿੱਚ ਜਦੋਂ ਰੌਕ ਦਾ ਕਰੈਕਟਰ ਪਲੇ ਕਰਦਾ ਤਾਂ ਉੱਥੇ ਉਹਦੇ ਵਰਗਾ ਕੋਈ ਨਹੀਂ। ਉਸ ਹਿਸਾਬ ਨਾਲ ਤਾਂ ਸਾਰੇ ਅਵਾਰਡ The Rock ਨੂੰ ਮਿਲਣੇ ਚਾਹੀਦੇ ਆ ਜਦੋਂ ਉਹ ਐਕਟਿੰਗ ਕਰਦਾ, ਜਿਸ ਤਰੀਕੇ ਨਾਲ ਉਹ ਡਾਇਲੋਗ ਮਾਰਦਾ। ਕਦੇ ਤੁਸੀਂ ਕੋਈ ਫੰਬਲ ਦੇਖਿਆ ਉਹਦੇ ਮੂੰਹੋਂ ਹੁੰਦਾ? ਕਦੇ ਵੀ ਨਹੀਂ ਹੁੰਦਾ, ਕਿਉਂਕਿ ਉਹ ਇੰਨਾ ਜ਼ਿਆਦਾ ਮਾਹਿਰ ਆ। ਜੌਨ ਸੀਨਾ ਦੇਖਿਓ ਕਦੇ, ਉਹ ਇੰਨਾ ਜ਼ਿਆਦਾ ਮਾਹਿਰ ਸੀ ਬੋਲਣ ਦੇ ਵਿੱਚ, ਉਹ ਕਰੈਕਟਰ ਪਲੇ ਕਰਨ 'ਚ। ਐਂਡ ਅੰਡਰਟੇਕਰ ਯਾਰ, ਜੋ ਉਹਦਾ ਔਰਾ ਕ੍ਰੀਏਟ ਕੀਤਾ ਹੋਇਆ ਸੀ, ਅੰਡਰਟੇਕਰ ਜੋ ਕਰੈਕਟਰ ਆ ਉਹ one of the greatest characters ਦੇ ਵਿੱਚੋਂ ਇੱਕ ਆ। ਬਟ ਅਸਲ ਦੇ ਵਿੱਚ ਉਹ ਮਾਰਕ, ਉਹ ਬੰਦਾ ਇਸ ਤਰ੍ਹਾਂ ਦਾ ਨਹੀਂ ਆ, ਬਟ ਉੱਥੇ ਉਹ ਔਰਾ ਕ੍ਰੀਏਟ ਕੀਤਾ ਜਾਂਦਾ ਕਿ ਉਹਨੂੰ ਡੱਬੇ ਦੇ ਵਿੱਚ ਬੰਦ ਕਰਤਾ, ਉਹਨੂੰ ਦਫਨਾ ਦਿੱਤਾ ਗਿਆ ਜਾਂ ਅੱਗ ਲਾ ਦਿੱਤੀ ਗਈ। ਉਹ ਸਭ ਕੁਝ ਉਸ ਜ਼ਮਾਨੇ ਵਿੱਚ ਹੁੰਦਾ ਸੀ, ਕਿਉਂਕਿ ਉਦੋਂ ਉਹ ਜ਼ਮਾਨੇ ਦੇ ਹਿਸਾਬ ਨਾਲ ਰੈਸਲਿੰਗ ਚੱਲਦੀ ਸੀ ਅਤੇ ਹੁਣ ਹੋਰ ਜ਼ਮਾਨੇ ਦੇ ਹਿਸਾਬ ਨਾਲ ਚੱਲਦੀ। ਹੁਣ ਅੱਜ ਦੇ ਟਾਈਮ ਦੇ ਹਿਸਾਬ ਨਾਲ ਉਹਨੂੰ ਰੈਲੇਵੈਂਟ ਬਣਾ ਕੇ ਰੱਖਣਾ ਪੈਂਦਾ। ਉਦੋਂ ਕੁਝ ਲੋਕ ਉਹਨੂੰ ਅਸਲੀ ਸਮਝ ਜਾਂਦੇ ਸੀਗੇ ਕਿ ਇਹ ਇਹਨਾਂ ਨੇ ਦੱਬਤਾ, ਫਿਰ ਅੰਡਰਟੇਕਰ ਵਾਪਸ ਜਿਉਂਦਾ ਹੋ ਗਿਆ। ਅਗਰ ਉਹਨੂੰ ਲੋਕ ਅਸਲੀ ਸਮਝ ਜਾਂਦੇ ਆ ਤਾਂ ਫਿਰ ਉਹ ਉਹਨਾਂ ਦੀ ਜਿੱਤ ਆ, ਕਿਉਂਕਿ ਉਹ ਪਲੇ ਹੀ ਇੰਨਾ ਵਧੀਆ ਤਰੀਕੇ ਨਾਲ ਕਰਦੇ ਆ, ਜਮਾਂ ਨੈਕ ਟੂ ਨੈਕ ਕਰਦੇ ਆ, ਕੋਈ ਗਲਤੀ ਨਹੀਂ ਕਰਦੇ। ਹਾਲਾਂਕਿ ਕੁਝ ਗਲਤੀਆਂ ਕਦੇ ਕਦੇ ਹੋ ਜਾਂਦੀਆਂ ਤਾਂ ਉਹ ਸਾਫ਼ ਪਤਾ ਲੱਗ ਜਾਂਦਾ ਕਿ ਇੱਥੇ ਇਸ ਬੰਦੇ ਨੇ ਗਲਤੀ ਕਰਤੀ। ਕਈ ਵਾਰ ਮੈਚ ਉਸ ਤਰੀਕੇ ਨਾਲ ਨਹੀਂ ਖੇਡੇ ਜਾਂਦੇ ਜਿਸ ਤਰੀਕੇ ਨਾਲ ਸੋਚੇ ਹੁੰਦੇ, ਕਿਉਂਕਿ ਕਈ ਵਾਰ ਤੁਹਾਡੀ ਉਮਰ ਹੋ ਚੁੱਕੀ ਹੁੰਦੀ ਹੈ ਨਾ। 3-4 ਸਾਲ ਪਹਿਲਾਂ ਇੱਕ ਮੈਚ ਹੋਇਆ ਸੀਗਾ Undertaker Kane versus Triple H Shawn Michael. ਉਹਨਾਂ ਨੇ ਸੋਚਿਆ ਤਾਂ ਇਹ ਸੀਗਾ ਕਿ ਇਹ ਉਸ ਜ਼ਮਾਨੇ ਦੇ ਹਿਸਾਬ ਨਾਲ ਹੀ ਖੇਡਾਂਗੇ ਜਿਵੇਂ ਆਪਾਂ ਅੱਜ ਤੋਂ 10-12 ਸਾਲ ਪਹਿਲਾਂ ਖੇਡਦੇ ਸੀ, ਪਰ ਮੈਚ ਉਸ ਤਰ੍ਹਾਂ ਨਹੀਂ ਖੇਡਿਆ ਗਿਆ ਕਿਉਂਕਿ ਉਹਨਾਂ ਦੀ ਉਮਰ ਹੋ ਚੁੱਕੀ ਹੈ। ਉਹਨਾਂ ਤੋਂ ਨਾ ਉਹ ਮੂਵ ਲੱਗੇ ਉਸ ਤਰੀਕੇ ਨਾਲ, ਨਾ ਹੀ ਉਹਨਾਂ ਤੋਂ ਮੈਚ ਉਵੇਂ ਬਣਿਆ। ਉਹ ਖੁਦ ਮੰਨਦੇ ਆ ਕਿ ਸਾਡੇ ਤੋਂ ਮੈਚ ਉਸ ਤਰੀਕੇ ਨਾਲ ਨਹੀਂ ਖੇਡਿਆ ਗਿਆ। ਅਤੇ ਮੈਚ ਦੇ ਦੌਰਾਨ ਦੋਨਾਂ ਰੈਸਲਰ ਦੀ ਆਪਸ ਵਿੱਚ ਅੰਡਰਸਟੈਂਡਿੰਗ ਹੁੰਦੀ ਆ ਕਿ ਕਿੱਥੋਂ ਤੱਕ ਮੈਚ ਲੈ ਕੇ ਜਾਣਾ। ਅਗਰ ਤੁਸੀਂ ਲਿਜਾ ਸਕਦੇ ਹੋ, ਅਗਰ ਰੈਸਲਰ ਇੰਨੇ ਲੰਮੇ ਟਾਈਮ ਤੱਕ ਰਿੰਗ 'ਚ ਟਿਕ ਸਕਦੇ, ਇਹ ਵੀ ਕਪੈਸਿਟੀ ਹੁੰਦੀ ਆ। ਹਰ ਕੋਈ ਨਹੀਂ ਇੰਨੇ ਲੰਮੇ ਟਾਈਮ ਤੱਕ ਰਿੰਗ ਵਿੱਚ ਟਿਕ ਸਕਦਾ, ਬਟ ਕਈ ਟਿਕ ਸਕਦੇ ਆ। ਕਈਆਂ ਦੇ ਮੈਚ ਲੰਮੇ ਜਾਂਦੇ ਆ ਅਤੇ ਉਹ ਇੱਕ ਅੰਡਰਸਟੈਂਡਿੰਗ ਦੇ ਹਿਸਾਬ ਨਾਲ ਉੱਥੋਂ ਤੱਕ ਮੈਚ ਲੈ ਕੇ ਜਾਂਦੇ ਆ।
ਉਹ ਅਸਲ ਵਿੱਚ ਖੇਡ ਰਹੇ ਆ, ਮੁੜਕੋ ਮੁੜਕੀ ਹੋਏ ਪਏ ਆ, ਗੁੱਥੋ ਗੁੱਥੀ ਹੋਏ ਪਏ ਆ। ਹੋਏ ਚਾਹੇ ਸਟੋਰੀ ਦੇ ਹਿਸਾਬ ਨਾਲ ਆ, ਜੋ ਉੱਥੇ ਚੀਟਿੰਗ ਹੁੰਦੀ ਆ, ਜੋ ਕੁਝ ਵੀ ਹੁੰਦਾ, ਕੀ ਆਪਾਂ ਕਹਾਂਗੇ ਯਾਰ ਇੰਨੀ ਤਕੜੀ ਦੁਸ਼ਮਣੀ ਪੈ ਗਈ ਇਹਨਾਂ ਦੋਵਾਂ 'ਚ ਤਾਂ ਹਨਾ, ਵੀ ਇਹ ਇੱਕ ਦੂਜੇ ਦਾ ਇੱਕ ਦੂਜੇ ਨੂੰ ਮਾਰੋ ਮਾਰ, ਜਦੋਂ ਵੀ ਦੇਖਦੇ ਆ ਕੁੱਟਣ ਲੱਗ ਜਾਂਦੇ ਆ, ਮਾਰਨ ਲੱਗ ਜਾਂਦੇ ਆ, ਗੱਡੀਆਂ ਤੋੜ ਦਿੰਦੇ ਆ, ਅੱਗਾਂ ਲਾ ਦਿੰਦੇ ਆ। ਉਹ ਸਟੋਰੀ ਕਰੈਕਟਰਸ ਦੀ ਆ, ਉਹ ਕਰੈਕਟਰ ਪਲੇ ਕਰ ਰਿਹਾ, ਉਹ ਕਰੈਕਟਰ ਉੱਦਾਂ ਦਾ, ਉਹ ਕਰੈਕਟਰ ਨੂੰ ਗ੍ਰੇਟ ਬਣਾਉਣਾ ਉਹਨਾਂ ਨੇ। Roman Reigns ਨੂੰ ਬੈਲਟ ਜਿਤਾ ਕੇ ਰੱਖਣਾ, ਕਿਉਂਕਿ Roman Reigns ਕਰੈਕਟਰ ਆ, ਅਸਲੀ ਨਾਂ ਤਾਂ ਉਹਦਾ ਕੁਝ ਹੋਰ ਆ। ਉਹ ਅਸਲੀ ਬੰਦੇ ਨੂੰ ਤਾਂ ਕੋਈ ਨਹੀਂ ਕਹਿੰਦਾ ਵੀ ਤੂੰ ਇੰਨਾ ਗ੍ਰੇਟੈਸਟ ਆ। Roman Reigns ਗ੍ਰੇਟੈਸਟ ਬਣਾਇਆ ਜਾ ਰਿਹਾ, ਜਿਵੇਂ ਥੋਰ ਨੂੰ ਹੁਣ ਗ੍ਰੇਟ ਬਣਾਉਣਾ ਉਹਨਾਂ ਨੇ। ਆਪਾਂ ਕਹਿੰਦੇ ਕਿ ਥੋਰ ਸਭ ਤੋਂ ਤਾਕਤਵਰ ਆ, ਬਟ ਕੀ ਕ੍ਰਿਸ ਹੈਮਸਵਰਥ ਤਾਕਤਵਰ ਆ? ਨਹੀਂ ਨਾ, ਥੋਰ ਸਭ ਤੋਂ ਤਾਕਤਵਰ ਆ, ਕਿਉਂਕਿ ਉਹਨਾਂ ਨੇ ਉਹਨੂੰ ਤਾਕਤਵਰ ਬਣਾਇਆ, ਉਹਨਾਂ ਨੂੰ ਉਸ ਤਰੀਕੇ ਦੀ ਪਾਵਰ ਦਿੱਤੀ ਮੂਵੀ ਦੇ ਵਿੱਚ। ਕੈਪਟਨ ਅਮੈਰੀਕਾ ਨੂੰ ਉਸ ਤਰੀਕੇ ਦੀ ਪਾਵਰ ਮੂਵੀ 'ਚ ਦਿੱਤੀ ਗਈ ਆ, ਉਹ ਵੀ ਤਾਂ ਉਹਨਾਂ ਨੇ ਬਣਾਈ ਆ ਸਾਰਾ ਕੁਝ ਸਕ੍ਰਿਪਟ ਦੇ ਹਿਸਾਬ ਨਾਲ, ਸਟੋਰੀ ਉਹ ਅਸਲ 'ਚ ਤਾਂ ਨਹੀਂ ਆ ਨਾ। ਉਸੇ ਤਰੀਕੇ ਨਾਲ WWE ਹੈ ਕਿ ਉੱਥੇ ਜੋ ਕਰੈਕਟਰ ਤੁਸੀਂ ਦੇਖ ਰਹੇ ਹੋ ਉਹਨੂੰ ਮਿਹਨਤ ਨਾਲ ਬਣਾਇਆ ਹੈਗਾ ਲਿਖ ਕੇ ਕਿ ਇਹ ਇੰਨਾ ਜ਼ਿਆਦਾ ਗ੍ਰੇਟੈਸਟ ਕਰੈਕਟਰ ਆ, ਇਹਨੂੰ ਆਪਾਂ ਇਸ ਤਰ੍ਹਾਂ ਬਣਾਉਣਾ ਵੀ ਇਹ ਕਦੇ ਹਾਰੇ ਨਾ, ਜਾਂ ਇਹਨੂੰ ਆਪਾਂ ਜੌਨ ਸੀਨਾ ਇਸ ਤਰੀਕੇ ਨਾਲ ਬਣਾਇਆ ਗਿਆ ਕਿ ਉਹ ਇੰਨੇ ਵਾਰੀ ਜਿੱਤ ਗਿਆ, ਉਹ ਬਣਾਇਆ ਜਾਂਦਾ। ਅਤੇ ਇਹੀ ਇਸਦੀ ਖੂਬਸੂਰਤੀ ਹੈ। ਲੋਕ ਉੱਧਰਲੇ ਸਮਝਦਾਰ ਆ, ਉਹ ਸਮਝਦੇ ਆ ਕਿ ਇਹ ਕਿਵੇਂ ਚੱਲਦੀ, ਇਸ ਲਈ ਉਹ ਦਿੰਦੇ ਆ। ਇਸ ਲਈ ਇਹਨੂੰ ਹੋਰ ਹੁਣ ਜਿਵੇਂ ਜਿਵੇਂ ਦੁਨੀਆ ਦੇਖ ਰਹੀ ਆ, ਉਹ ਸਮਝ ਰਹੀ ਆ ਕਿ ਯਾਰ ਇਹ ਸਾਰੇ ਕਰੈਕਟਰਸ ਨੇ, ਆਪਾਂ ਇਹਨਾਂ ਨੂੰ ਦੇਖੀਏ, ਇਸ ਲਈ ਇਹਦੀ ਮੰਗ ਵੱਧਦੀ ਜਾਂਦੀ ਆ। ਆਪਣੇ ਵਾਲਿਆਂ ਨੇ ਬੇਵਕੂਫੀ ਕੀਤੀ ਵੀ ਆਪਾਂ ਇਹਨੂੰ ਅਸਲੀ ਸਪੋਰਟਸ ਸਮਝ ਲਿਆ, ਅਤੇ ਫਿਰ ਜਦੋਂ ਆਪਾਂ ਨੂੰ ਪਤਾ ਲੱਗਿਆ ਵੀ ਉਹ ਸਪੋਰਟਸ ਨਹੀਂ ਹੁੰਦੀ, ਇਹ ਇੱਦਾਂ ਹੁੰਦੀ ਹੈ, ਫਿਰ ਆਪਾਂ ਕਹਿੰਦੇ ਯਾਰ ਇਹ ਤਾਂ ਫੇਕ ਆ, ਇਹ ਤਾਂ ਫਲਾਨਾ, ਫਿਰ ਆਪਾਂ ਨੇ ਦੇਖਣਾ ਬੰਦ ਕਰਤਾ। ਪਰ ਮੈਂ ਤੁਹਾਨੂੰ ਦੱਸਦਾ ਕਿ ਇਹਨੂੰ ਦੇਖੋ, ਇਹ ਰੀਅਲ ਸਿਨੇਮਾ, ਸਿਨੇਮੇ ਨਾਲੋਂ ਵੀ ਵੱਡੀ ਚੀਜ਼ ਆ। ਉਸ ਸਟੋਰੀ ਨੂੰ ਉਸ ਤਰੀਕੇ ਨਾਲ ਪਲੇਅ ਕਰਨਾ ਬਹੁਤ ਵੱਡੀ ਗੱਲ ਆ। ਅਤੇ ਅੱਜ ਕੱਲ੍ਹ ਜੋ ਸਟੋਰੀ ਚੱਲ ਰਹੀ ਆ, The Rock ਆਇਆ ਹੋਇਆ, Roman Reigns, ਉਹ ਸਾਰੀ ਬਲੱਡ ਲਾਈਨ, ਕੋਡੀ ਰੋਡਸ ਵਾਲੀ ਰੈਸਲਮੇਨੀਆ ਸਟੋਰੀ, ਉਹ ਇੱਦਾਂ ਮੰਨਿਆ ਜਾ ਰਿਹਾ, ਸਾਰੇ ਮਾਹਿਰ ਕਹਿ ਰਹੇ ਆ ਕਿ ਇਹ one of the greatest story line ਚੱਲ ਰਹੀ ਆ ਇਸ ਵਕਤ ਉਹ ਰੈਸਲਮੇਨੀਆ, ਇਸ ਵਕਤ ਉਹ ਰੈਸਲਿੰਗ ਆ। ਸੋ ਮੇਰੇ ਖਿਆਲ ਨਾਲ ਹੁਣ ਤੁਸੀਂ ਕਾਫੀ ਹੱਦ ਤੱਕ ਸਮਝ ਗਏ ਹੋਵੋਗੇ ਵੀ ਇਹ ਚੱਲਦਾ ਕਿਵੇਂ ਆ, ਕਿ ਸਟੋਰੀ ਬਣਾਈ ਜਾਂਦੀ ਆ। ਸਟੋਰੀ ਬਣਾਉਣ ਦੇ ਕਈ ਵਾਰ 6 ਮਹੀਨੇ ਲੱਗ ਜਾਂਦੇ ਆ, ਸਾਲ ਲੱਗ ਜਾਂਦਾ, ਉਹ ਸਟੋਰੀ ਚੱਲਦੀ ਰਹਿੰਦੀ ਆ। ਅਤੇ ਫਿਰ ਉਹ ਸਟੋਰੀ ਦੇ ਹਿਸਾਬ ਨਾਲ ਮੈਚ ਹੁੰਦੇ ਆ। ਮੈਚ ਵਿੱਚ ਇਹ ਦੱਸਿਆ ਹੁੰਦਾ ਕਿ ਕੌਣ, ਤੁਹਾਨੂੰ ਪਤਾ ਹੀ ਹੁੰਦਾ ਕਿ ਇੱਥੇ ਕੌਣ ਜਿੱਤੇਗਾ। ਸਾਡੇ ਵਰਗੇ ਪ੍ਰੋਡਕਟ ਕਰ ਲੈਂਦੇ ਕਿ ਕੀ ਹੋਣਾ, ਕਿ ਹੁਣ ਸਟੋਰੀ ਦੇ ਹਿਸਾਬ ਨਾਲ ਆਹ ਬੰਦੇ ਨੇ ਜਿੱਤਣਾ ਚਾਹੀਦਾ ਜਾਂ ਆਹ ਬੰਦਾ, ਕਿ ਵਿਲਨ ਜਿੱਤੂਗਾ ਜਾਂ ਹੀਰੋ ਜਿੱਤੂਗਾ, ਜਿਵੇਂ ਫਿਲਮ ਵਿੱਚ ਹੁੰਦਾ। ਬਸ ਫਿਰ ਉਸ ਮੈਚ ਨੂੰ ਉਹਨਾਂ ਨੇ ਪਰਫੋਰਮ ਕਰਨਾ, ਆਪਦਾ ਜ਼ੋਰ ਲਾਉਣਾ, ਪੂਰਾ 100% ਦੇਣਾ, 101% ਦੇਣਾ, ਤਾਂ ਕਿ ਮੈਚ ਦੌਰਾਨ ਕੋਈ ਕਮੀ ਨਾ ਰਹਿ ਜੇ। ਅਤੇ ਲੋਕ ਉਹਨਾਂ ਦੀ ਉਹ ਮਿਹਨਤ ਦੇਖਣ ਆਉਂਦੇ ਆ ਕਿ ਯਾਰ ਅਗਰ ਅੰਡਰਟੇਕਰ ਨੇ ਆਹ ਪੁੱਠਾ ਜਿਹਾ ਕਰਕੇ ਉਹਨੂੰ ਮੂਵ ਮਾਰਨਾ ਤਾਂ ਉਹਦਾ ਜ਼ੋਰ ਤਾਂ ਲੱਗਣਾ ਨਾ ਉਹਦੇ 'ਚ। ਬਰੋਕ ਲੈਸਨਰ ਅਗਲੇ ਨੂੰ ਚੱਕ ਚੱਕ ਕੇ ਇੰਨੇ ਵਾਰ ਮਾਰਦਾ, ਪਰ ਕਦੇ ਇਹ ਸੋਚਿਓ ਉਹਦਾ ਸਰੀਰ ਕਿਸ ਤਰ੍ਹਾਂ ਦਾ।
ਕਿੰਨਾ ਤਾਕਤਵਰ ਹੋਊ ਉਹ ਇਨਸਾਨ। ਤੇ ਉਹ ਆਮ ਇਨਸਾਨ ਨਹੀਂ ਹੁੰਦੇ, ਆਮ ਇਨਸਾਨਾਂ ਤੋਂ ਕਿਤੇ ਜ਼ਿਆਦਾ ਭਾਰੇ ਹੁੰਦੇ ਆ, ਕਿਤੇ ਜ਼ਿਆਦਾ ਤਕੜੇ ਹੁੰਦੇ ਆ। ਇਸ ਕਰਕੇ ਉਹ ਉਸਦੇ ਕਾਬਿਲ ਹੁੰਦੇ ਆ। ਐਂਡ ਉਹ ਰੀਅਲ ਸਿਨੇਮਾ, ਸਿਨੇਮਾ ਹੁੰਦਾ ਇੱਕ, ਇੱਕ ਹੁੰਦਾ ਰੀਅਲ ਸਿਨੇਮਾ, ਤੇ ਉਹ ਰੀਅਲ ਸਿਨੇਮਾ ਜੋ ਤੁਹਾਡੇ ਸਾਹਮਣੇ ਚੱਲ ਰਿਹਾ। ਸੋ ਅਗਰ ਤੁਸੀਂ ਇਸ ਚੀਜ਼ ਨੂੰ ਸਮਝ ਚੁੱਕੇ ਹੋ ਕਿ ਕਿਵੇਂ ਇਹ ਸਾਰਾ ਪਲਾਨ ਕੀਤਾ ਜਾਂਦਾ, ਅਗਰ ਕੋਈ, ਹਾਲਾਂਕਿ ਮੈਂ ਕਈ ਸਾਰੀਆਂ ਚੀਜ਼ਾਂ ਨਹੀਂ ਦੱਸ ਸਕਿਆ, ਕਦੇ ਹੋਰ ਵੀ ਵੀਡੀਓ ਬਣਾ ਦਾਂਗੇ। ਅਗਰ ਤੁਸੀਂ ਕੁਝ ਜਾਣਨਾ ਚਾਹੁੰਦੇ ਹੋ ਇਹਦੇ ਬਾਰੇ ਤਾਂ ਕਮੈਂਟ ਕਰਕੇ ਦੱਸ ਦਿਓ ਕਿ ਇਹ ਸਾਰਾ ਕੁਝ, ਕੋਈ ਵੀ ਅਗਰ ਤੁਹਾਨੂੰ ਜਾਣਕਾਰੀ ਚਾਹੀਦੀ ਉਹ ਮੈਂ ਦੱਸ ਦਿਆਂਗਾ। ਵੈਸੇ ਮੈਂ ਸਮਝਾ ਦਿੱਤਾ ਕਿ ਫੇਕ ਨਹੀਂ ਹੁੰਦਾ, ਸਕ੍ਰਿਪਟਡ ਹੁੰਦਾ, ਸਟੋਰੀ ਲਾਈਨ ਉਹਨਾਂ ਦੀ ਸਕ੍ਰਿਪਟਡ ਹੁੰਦੀ ਆ। ਉੱਥੇ ਜੋ ਪਲੇਅ ਕੀਤੇ ਜਾਂਦੇ ਆ ਉਹ ਕਰੈਕਟਰ ਹੁੰਦੇ ਆ, ਤੇ ਮੈਚ ਦੌਰਾਨ ਮੂਵ ਲਾਏ ਜਾਂਦੇ ਆ ਬਿਨਾਂ ਇੱਕ ਦੂਜੇ ਨੂੰ ਸੱਟ ਮਾਰੇ, ਰੈਸਲਿੰਗ ਖੇਡੀ ਜਾਂਦੀ ਆ। ਸੋ ਇਹ ਹੁੰਦੀ ਹੈ ਰੈਸਲਿੰਗ ਐਂਟਰਟੇਨਮੈਂਟ। WWE ਇਹਦੇ ਵਿੱਚੋਂ ਸਭ ਤੋਂ ਮੂਹਰੇ ਆ, ਹੋਰ ਵੀ ਕਈ ਕੰਪਨੀਆਂ ਹੈਗੀਆਂ, ਬਟ ਮਸ਼ਹੂਰ ਤਾਂ WWE ਆ। ਸੋ ਮੈਂ ਤਾਂ ਤੁਹਾਨੂੰ ਫਿਰ ਇਹ ਕਹਾਂਗਾ ਕਿ ਇਹਨੂੰ ਇੱਕ ਵਾਰ ਫਿਰ ਦੇਖਣ ਲੱਗ ਜਾਓ, ਤੇ ਇਸ ਵਾਰ ਦੇਖੋ ਇੱਕ ਨਵੇਂ ਨਜ਼ਰੀਏ ਨਾਲ, ਫਿਰ ਤੁਸੀਂ ਇਸ ਚੀਜ਼ ਨੂੰ ਸਮਝ ਵੀ ਜਾਓਗੇ ਤੇ ਇਸ ਚੀਜ਼ ਵਿੱਚ ਮਜ਼ਾ ਵੀ ਬਹੁਤ ਆਏਗਾ ਤੁਹਾਨੂੰ ਦੇਖਣ 'ਚ ਕਿ ਇਹ ਕੀ ਚੀਜ਼ ਆ। ਇਸ ਚੀਜ਼ ਨੂੰ ਸਮਝ ਕੇ ਦੇਖੋ, ਇਹ ਇੱਕ ਬਹੁਤ ਉਤਲੇ ਲੈਵਲ ਦੀ ਚੀਜ਼ ਆ ਜੋ ਆਪਾਂ ਨਹੀਂ ਹਜੇ ਤੱਕ ਸਮਝ ਸਕੇ। ਸੋ ਅਗਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ ਐਂਡ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਕਮੈਂਟ ਵੀ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਕਿਸੇ ਹੋਰ ਜਾਣਕਾਰੀ ਭਰਪੂਰ ਵੀਡੀਓ ਨਾਲ।